ਪੰਜਾਬ ਵਿੱਚ ਗੜੇਮਾਰੀ ਅਤੇ ਮੀਂਹ ਦੇ ਨਾਲ ਕਾਫੀ ਨੁਕਸਾਨ ਹੋਇਆ ਤੇ ਇਸ ਮਾਮਲੇ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ, ਜੋ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਐਲਾਨ ਕੀਤਾ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਮੁਆਵਜ਼ਾ ਬਹੁਤ ਜਲਦੀ ਐਲਾਨ ਦਿੱਤਾ ਜਾਵੇਗਾ ਅਤੇ ਗਿਰਦਾਵਰੀਆਂ ਦਾ ਕੰਮ ਬਹੁਤ ਜਲਦੀ ਸ਼ੁਰੂ ਕੀਤਾ ਜਾਵੇਗਾ ਅਤੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਮੁਆਵਜ਼ਾ ਜ਼ਰੂਰ ਮਿਲੇਗਾ। ਅਤੇ ਇਸ ਮਾਮਲੇ ਦੇ ਵਿੱਚ ਕਿਸਾਨਾਂ ਵੱਲੋਂ ਮੋਹਾਲੀ ਦੇ ਵਿੱਚ ਇੱਕ ਮੀਟਿੰਗ ਤੈਅ ਕੀਤੀ ਗਈ ਸੀ ਅਤੇ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਉਹਨਾਂ ਨੇ ਬੋਲਿਆ ਹੈ ਕਿ ਸਾਡੇ ਨਾਲ ਸਰਕਾਰ ਦੀ ਮੀਟਿੰਗ ਹੋਈ ਸੀ ਅਤੇ ਭਰੋਸਾ ਦਿਵਾਇਆ ਹੈ ਕਿ ਸਾਨੂੰ ਫਸਲ ਦਾ ਮੁਆਵਜ਼ਾ ਮਿਲੇਗਾ। ਅਤੇ ਦੇਖਦੇ ਹਾਂ ਕਿਸਾਨਾਂ ਨੇ ਹੋਰ ਕੀ ਕੀ ਕਿਹਾ।
ਇਹਨੂੰ ਭਾਵੇਂ ਆਪਾਂ ਮੰਗਾਂ ਦੇ ਵਿੱਚ ਵੰਡ ਲਈਏ, ਲੇਕਿਨ ਸੱਚਾਈ ਇਹ ਆ ਕਿ ਇਹ ਇੱਕ ਤਰ੍ਹਾਂ ਨਾਲ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਲੜਨ ਜਾ ਰਹੀਆਂ ਨੇ ਸਾਰੀਆਂ ਜਥੇਬੰਦੀਆਂ, ਔਰ ਇਹ ਪੂਰੇ ਭਾਰਤ ਦੀਆਂ ਲਗਭਗ 200 ਤੋਂ ਉੱਪਰ ਕਿਸਾਨ ਆਰਗੇਨਾਈਜੇਸ਼ਨਾਂ ਇਹਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ। ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਜਿਹੜੀ ਮੈਂ ਕਿਹਾ ਕਿ ਕਾਰਪੋਰੇਟ ਦੇ ਖਿਲਾਫ ਲੜਾਈ ਹੈ ਇਹ, ਕਿ ਦੇਖੋ ਐਮਐਸਪੀ ਦੀ ਜੋ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਅੰਦੋਲਨ ਦੇ ਦੌਰਾਨ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਲੇਕਿਨ ਸਰਕਾਰ ਉਹਦੇ ਤੋਂ ਕਾਨਾਕਾਨੀ ਕਰ ਰਹੀ। ਕਿਉਂ ਕਰ ਰਹੀ ਹੈ? ਕਿਉਂਕਿ ਕਾਰਪੋਰੇਟ ਦੇ ਪ੍ਰੈਸ਼ਰ ਦੇ ਥੱਲੇ। ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਅਗਰ ਸਾਨੂੰ ਐਮਐਸਪੀ ਮਿਲਣੀ ਹੈ ਤਾਂ ਕਾਰਪੋਰੇਟ ਨੂੰ, WTO ਨੂੰ ਪਿੱਛੇ ਧੱਕਣਾ ਪੈਣਾ। ਉਹਨੂੰ ਜਿੰਨਾ ਚਿਰ ਪਿੱਛੇ ਨਹੀਂ ਧੱਕਦੇ, ਉਨੀ ਦੇਰ ਤੱਕ ਸਾਡੇ ਲੋਕਾਂ ਨੂੰ ਸੁੱਖ ਦਾ ਸਾਹ, ਪੂਰੇ ਦੇਸ਼ ਲਈ ਇਹ ਮਤਲਬ ਬੜੇ ਘਾਤਕ ਫੈਸਲੇ ਸਰਕਾਰਾਂ ਕਾਰਪੋਰੇਟ ਦੇ ਦਬਾਅ ਥੱਲੇ ਲੈ ਰਹੀਆਂ ਨੇ। ਜਿਹੜੀ ਗੱਲ ਆਪਾਂ ਵੱਡੀ ਲੜਾਈ ਹੈ, ਜਿਹੜੀ ਮੰਗ ਆ, ਜਿਹੜੀ ਅੱਜ ਦੇਖੋ ਕਿੱਡਾ ਵੱਡਾ ਸੰਤਾਪ ਭੋਗ ਰਿਹਾ ਦੇਸ਼ ਦਾ ਕਿਸਾਨ ਤੇ ਮਜ਼ਦੂਰ, ਦੋਨੋਂ ਹੀ ਧਿਰਾਂ ਸੁਸਾਈਡ ਕਰ ਰਹੀਆਂ, ਕਰਜ਼ਾ ਉਹਨਾਂ ਨੂੰ ਨਿਗਲ ਰਿਹਾ ਹੈ, ਲੇਕਿਨ ਸਰਕਾਰਾਂ ਉਹਦੇ ਤੇ ਧਿਆਨ ਦੇਣ ਦੀ ਬਜਾਏ, ਪਿਛਲੀ ਇੱਕ ਸਟੱਡੀ ਨੇ ਦੱਸਿਆ ਕਿ ਲਗਭਗ 14 ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਨਾ ਦੇ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਉਹਨਾਂ ਦਾ ਲੁੱਟਿਆ ਇੱਕ ਸਾਲ 'ਚ। ਤੇ ਦੂਸਰੇ ਪਾਸੇ ਕਾਰਪੋਰੇਟਾਂ ਦਾ ਪਿਛਲੀਆਂ ਇਸ ਸਰਕਾਰ ਨੇ ਆਪਣੀ ਟਰਮ ਦੇ ਵਿੱਚ ਲਗਭਗ 14.5 ਲੱਖ ਕਰੋੜ ਰੁਪਈਆ ਮਾਫ ਕੀਤਾ। ਜਿਹੜਾ ਸੁਸਾਈਡ ਕਰ ਰਿਹਾ, ਜਿਹੜਾ ਮਰ ਰਿਹਾ, ਉਹਦੀ ਸੁਣਵਾਈ ਨਹੀਂ ਹੋ ਰਹੀ, ਔਰ ਦੂਸਰੇ ਪਾਸੇ ਕਾਰਪੋਰੇਟ ਜਿਹੜੇ ਜਿਨ੍ਹਾਂ ਦੇ ਘਰ ਭਰੇ ਜਾ ਰਹੇ ਨੇ, ਉਹਨਾਂ ਦੇ ਕਰਜ਼ੇ ਨੂੰ ਐਨਪੀਏ ਕੀਤਾ ਜਾ ਰਿਹਾ ਹੈ। ਔਰ ਇਹ ਇੱਕ ਵੱਡੀ ਲੜਾਈ ਹੈ। ਇਹ ਸਾਡੇ ਆਮ ਲੋਕਾਂ ਨੂੰ ਜਿਹੜੇ ਜਿਹੜੇ ਘੇਰੇ ਦੇ ਵਿੱਚ ਫਸ ਕੇ ਵਿਚਾਰੇ ਅੱਜ ਦਲਦਲ ਦੇ ਵਿੱਚ ਫਸੇ, ਖੁਦਕਸ਼ੀਆਂ ਕਰ ਰਹੇ ਨੇ, ਮਰ ਰਹੇ ਨੇ, ਉਹਨਾਂ ਨੂੰ ਬਚਾਉਣ ਦੀ ਲੜਾਈ ਹੈ ਔਰ ਉਹਦੀ ਤਿਆਰੀ ਪੂਰੇ ਭਾਰਤ ਦੇ ਵਿੱਚੋਂ ਪੂਰੀ ਮਜ਼ਬੂਤੀ ਨਾਲ ਹੋ ਰਹੀ ਹੈ। ਤੁਸੀਂ ਦੇਖਿਆ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਪੰਚਾਇਤਾਂ ਹੋ ਗਈਆਂ, ਟਰੈਕਟਰ ਮਾਰਚ ਚੱਲ ਰਿਹਾ ਹੈ। ਕੱਲਾ ਹੁਣ ਪੰਜਾਬ ਨਹੀਂ, ਸਾਡੇ ਨਾਲ ਸਾਡਾ ਹਰਿਆਣਾ ਪੂਰੇ ਜ਼ੋਰ ਸ਼ੋਰ ਦੇ ਨਾਲ ਇਹਦੇ ਵਿੱਚ ਪਾਰਟੀਸਪੇਟ ਕਰ ਰਿਹਾ ਹੈ। ਆਪਾਂ ਦੇਖਿਆ ਅੰਬਾਲਾ ਏਰੀਏ ਦੇ ਵਿੱਚ ਲਗਾਤਾਰ ਕਿਹੜੇ ਕਿਹੜੇ ਟਰੈਕਟਰ ਮਾਰਚ ਹੋ ਗਏ।
ਇਧਰਲੇ ਪਾਸੋਂ ਫਤਿਹਾਬਾਦ ਦੇ ਵਿੱਚ ਲਗਭਗ 3500 ਟਰੈਕਟਰਾਂ ਦੇ ਨਾਲ ਟਰੈਕਟਰ ਮਾਰਚ ਹੋਇਆ। ਥੋੜੇ ਦਿਨ ਪਹਿਲਾਂ ਨਾਰਨੌਲ ਦੇ ਵਿੱਚ ਇੱਕ ਵੱਡੀ ਕਿਸਾਨ ਪੰਚਾਇਤ ਹੋਈ। ਤੋਂ ਇਹਦਾ ਮਤਲਬ ਕਿ ਸਾਡੇ ਨਾਲ ਅੱਜ ਹਰਿਆਣਾ ਪਹਿਲਾਂ ਨਾਲੋਂ ਵੀ ਤੇਜ਼ੀ ਨਾਲ ਹਰਿਆਣਾ ਸਾਡੇ ਨਾਲ ਮਤਲਬ ਪਾਰਟਿਸਿਪੇਟ ਕਰ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕਰਨਾਟਕਾ, ਕੇਰਲਾ, ਤਾਮਿਲਨਾਡੂ ਦੇ ਵਿੱਚ ਇਹ ਵੱਡੀਆਂ ਵੱਡੀਆਂ ਪੰਚਾਇਤਾਂ ਹੋਈਆਂ। ਤੋਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਪੂਰਾ ਦੇਸ਼ ਇਸ ਲੜਾਈ ਨੂੰ ਲੜਨ ਵਾਸਤੇ, ਕਾਰਪੋਰੇਟ ਦੇ ਖਿਲਾਫ ਇਸ ਲੜਾਈ ਨੂੰ ਲੜਨ ਲਈ ਮੈਦਾਨ 'ਚ ਹੈ ਔਰ ਅਸੀਂ 13 ਨੂੰ ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਤਾਕਤ ਦੇ ਨਾਲ ਜਾਵਾਂਗੇ। ਅਸੀਂ ਮਥਿਆ ਕਿ ਸਾਡੀਆਂ ਜਿਹੜਾ ਇੱਥੋਂ ਜਾਣਾ ਅਸੀਂ 3 ਪੁਆਇੰਟ, ਮੰਨ ਲਓ ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਅਗਲੇ ਪਾਸੇ ਫਤਿਹਾਬਾਦ ਡੱਬ ਵਾਲੀ ਬਾਰਡਰ, ਇਹਨਾਂ ਬਾਰਡਰਾਂ ਤੋਂ ਅਸੀਂ ਐਂਟਰੀ ਕਰਾਂਗੇ ਹਰਿਆਣੇ ਦੇ ਵਿੱਚ ਨੂੰ ਔਰ ਪੂਰੀ ਮਜ਼ਬੂਤੀ ਨਾਲ ਅਸੀਂ ਉਹਦੀ ਤਿਆਰੀ ਕਰਾਂਗੇ।
ਡੱਬ ਵਾਲੀ।
ਹਾਂ, ਤਿੰਨੋਂ ਪੁਆਇੰਟ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬ ਵਾਲੀ ਬਾਰਡਰ, ਇਹਨਾਂ ਤਿੰਨਾਂ ਬਾਰਡਰਾਂ ਤੋਂ ਅਸੀਂ ਇਧਰੋਂ ਪੰਜਾਬ ਤੇ ਸਾਡੀ ਰਾਜਸਥਾਨ ਦੀ ਜਿਹੜੀ ਸੰਗਤਾਂ ਨੇ ਆਉਣਾ, ਉਹ ਇਹਨਾਂ ਪੁਆਇੰਟਾਂ ਤੋਂ ਅਸੀਂ ਐਂਟਰੀ ਕਰਾਂਗੇ।
ਡੱਬ ਵਾਲੀ।
ਬਾਕੀ ਜਿਹੜੀਆਂ ਮਤਲਬ ਡਿਮਾਂਡਸ ਨੇ, ਉਹਨਾਂ ਡਿਮਾਂਡਾਂ ਦੇ ਉੱਤੇ ਮੇਰੇ ਵੀਰ ਪੰਧੇਰ ਸਾਹਿਬ ਤੁਹਾਡੇ ਨਾਲ ਗੱਲਬਾਤ ਰੱਖ ਦੇਣਗੇ। ਪੰਧੇਰ ਸਾਹਿਬ।
ਹਾਂ, ਦੇਖੋ, ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵੀ ਦੇਸ਼ ਦੇ ਦੋ ਵੱਡੇ ਫੋਰਮ ਜਿਹਦੇ ਕੋਲ ਲਗਭਗ 200 250 ਜਥੇਬੰਦੀਆਂ ਹੈਗੀਆਂ ਨੇ, ਆਪਾਂ ਕਿਸਾਨ ਮਜ਼ਦੂਰ ਮੋਰਚੇ ਦਾ ਕੱਲ੍ਹ ਐਲਾਨ ਕੀਤਾ ਹੈਗਾ ਵਾ ਔਰ ਇਹਦੇ ਵਿੱਚ ਵੀ ਅੰਤਮ ਸ਼ੋਹਾਂ ਦੇ ਰਹੇ ਹੈਗੇ ਆਪਾਂ। ਤੇ ਡਿਮਾਂਡਸ ਤੋਂ ਪਹਿਲੋਂ ਪਹਿਲੋਂ ਆਪਾਂ ਲਗਭਗ ਜਿਹੜੀ ਸਾਂਝੀ ਪ੍ਰੈਸ ਦੀ ਕਮੇਟੀ ਆ, ਉਹ ਵੀ ਡਿਸਕਸ ਕੀਤੀ ਹੋਈ ਆ, ਸਾਂਝੀ ਫੰਡਿੰਗ ਕਮੇਟੀ ਆ, ਉਹ ਵੀ ਡਿਸਕਸ ਕੀਤੀ ਹੋਈ ਆ। ਇਹਦੇ ਨਾਲ ਜਿਹੜੀ ਬੁੱਧੀਜੀਵੀਆਂ ਨਾਲ ਟਾਕ ਕਰਨੀ ਆ, ਉਹ ਕਮੇਟੀ ਵੀ ਡਿਸਕਸ ਕੀਤੀ ਹੋਈ ਆ। ਔਰ ਇੱਕ ਕਲੀਅਰ ਕੱਟ ਆ ਸਾਡੇ ਇੱਥੋਂ, ਕਲੀਅਰ ਕੱਟ ਵੀ ਕੋਈ ਵੀ ਜਿਹੜਾ ਪਾਰਲੀਮੈਂਟ ਸਿਸਟਮ ਵਿੱਚ ਚੋਣਾਂ ਲੜਦਾ, ਕੋਈ ਪੋਲੀਟੀਕਲ ਲੀਡਰ ਆਪਣੀ ਸਟੇਜ ਤੋਂ ਨਹੀਂ ਬੋਲਣ ਦਿਆਂਗੇ। ਸਹਿਯੋਗੀਆਂ ਬਾਰੇ ਅੱਡ ਫੈਸਲਾ ਹੋਊਗਾ, ਜਿਹੜੇ ਸਾਡੇ ਸਹਿਯੋਗ ਚ ਆਉਣਗੇ, ਠੀਕ ਹੈ, ਕੋਈ ਵੀ ਹੋਵੇ। ਤਾਂ ਇਹ ਕਲੀਅਰ ਕੱਟ ਆ ਔਰ ਇਹ ਵੀ ਕਲੀਅਰ ਕੱਟ ਆ ਵੀ ਇਸ ਅੰਦੋਲਨ ਦੇ ਵਿੱਚੋਂ ਕੁਝ ਵੀ ਨਿੱਜ ਪ੍ਰਾਪਤ ਲਈ ਨਹੀਂ ਹੋਊਗਾ, ਜੋ ਕੁਝ ਹੋਊਗਾ ਲੋਕਾਂ ਲਈ ਹੋਊਗਾ। ਦੂਸਰਾ ਹੈਗਾ ਵੀ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ 7 ਡਿਮਾਂਡਸ ਪਹਿਲੋਂ ਤੁਹਾਨੂੰ ਦੱਸੀਆਂ ਸੀਗੀਆਂ, ਕੁਝ ਉੱਭਰਵੀਆਂ ਹੈਗੀਆਂ। ਇੱਕ ਤਾਂ ਹੈਗਾ ਵੀ ਜਿਹੜੀ ਵਿਦੇਸ਼ਾਂ ਤੋਂ ਜਿੰਸਾਂ ਮੰਗਾ ਰਹੇ ਨੇ, ਠੀਕ ਹੈ ਜੀ, ਉਹ ਵਿਦੇਸ਼ੀ ਜਿੰਸਾਂ ਜਦੋਂ ਸਾਡੀ ਖੇਤੀ ਮੰਡੀ 'ਚ ਡੰਪ ਹੋਈਆਂ ਤਾਂ ਉਹਦੇ ਨਾਲ ਸਾਡੀ ਖੇਤੀ ਮੰਡੀ ਟੁੱਟਣ ਦੀ ਗੁੰਜਾਇਸ਼ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਉਹ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਆਉਣ ਵਾਲੇ ਸਮੇਂ 'ਚ ਉਹ ਕੀ ਬੋਲ ਰਿਹਾ, ਕਢਾ ਲਿਆ ਸੀ, ਉਹ ਵੀ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਤੋਂ ਸਾਡਾ ਸੌਖਾ ਜਿਹਾ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਸਮਝਾਉਣ ਲਈ ਵੀ ਇਲੈਕਟ੍ਰੋਨਿਕ ਦਾ ਸਮਾਨ ਅਸੀਂ ਸਾਰੇ ਸਮਝਦੇ ਹੈਗੇ ਆ, ਜਦੋਂ ਤੱਕ ਚਾਈਨਾ ਇੰਟਰ ਨਹੀਂ ਸੀ ਹੋਇਆ, ਸਾਡੀ ਦੇਸੀ ਕੰਪਨੀਆਂ ਤੇ ਕੁਝ ਹੋਰ ਕੰਪਨੀਆਂ ਕੰਮ ਕਰਦੇ। ਜਦੋਂ ਚਾਈਨਾ ਨੂੰ ਖੁੱਲ੍ਹ ਮਿਲ ਗਈ, ਹੁਣ ਆਪਾਂ ਜਾਣਦੇ, ਆਪਾਂ ਕਹਿੰਦੇ ਵੀ ਚਾਈਨਾ ਡੋਮੀਨੇਟ ਕਰਦਾ ਇਹਦੇ ਵਿੱਚ। ਜਦੋਂ ਕਿਸੇ ਨੂੰ ਕਰ ਮੁਕਤ ਕਰਾਂਗੇ, ਉਹ ਡੋਮੀਨੇਟ ਕਰੂਗਾ। ਵਿਦੇਸ਼ੀ ਫਸਲਾਂ ਜਦੋਂ ਸਾਡੀ ਮੰਡੀ ਚ ਆਈਆਂ ਤੇ ਸਾਡੀ ਸਰਕਾਰ ਨੇ ਜਿਵੇਂ ਸਮਝੌਤਾ ਕਰ ਲਿਆ ਹੋਇਆ ਵੀ ਹੌਲੀ ਹੌਲੀ ਅਸੀਂ ਜਿਹੜੀ ਉਹਨਾਂ ਤੋਂ ਇੰਪੋਰਟ ਡਿਊਟੀ ਆ ਖਤਮ ਕਰਾਂਗੇ, ਉਹਦੇ ਨਾਲ ਸਾਡੀ ਖੇਤੀ ਮੰਡੀ ਫੇਰ ਟੁੱਟਣ ਦੇ ਖਤਰੇ ਓਡੇ ਹੀ ਖੜੇ ਨੇ, ਜਿਹੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ। ਇਹ ਤੋਂ ਕਾ ਹੈਗਾ ਵੀ ਜ਼ਮੀਨਾਂ ਖੋਹਣ ਵਾਲਾ ਰਾਹ ਪਿਛਲੇ ਅੰਦੋਲਨ ਸੀ, ਤਾਂ ਜਿਵੇਂ 2015 ਦਾ ਐਕਟ, ਮਾਡਲ ਐਕਟ ਮੋਦੀ ਜੀ ਨੇ ਪਾਸ ਕੀਤਾ ਹੋਇਆ ਵੀ ਸੂਬਿਆਂ ਨੂੰ ਅਧਿਕਾਰ ਦਿੱਤਾ ਵੀ ਤੁਸੀਂ ਫੈਸਲਾ ਕਰ ਲਓ। ਸਵਾਲ ਸਿਰਫ ਇੰਨਾ ਵਾ ਵੀ ਪਹਿਲੀਆਂ ਜਿਹੜਾ ਅੰਗਰੇਜ਼ਾਂ ਦਾ 1894 ਦਾ ਐਕਟ ਆ ਜਾਂ 2013 ਦਾ ਲੈਂਡ ਐਕੁਜੀਸ਼ਨ ਐਕਟ ਆ, ਉਹਦੇ ਵਿੱਚ ਸਪਸ਼ਟ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨ ਨਹੀਂ ਖੋਈ ਜਾਊਗੀ। ਹੁਣ ਇਹ ਲਾਈਨ ਕੱਢਣੀ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ। ਇਹ ਫੈਸਲਾ ਮੱਧ ਪ੍ਰਦੇਸ਼ 'ਚ, ਯੂਪੀ 'ਚ, ਹਰਿਆਣੇ 'ਚ ਇੰਪਲੀਮੈਂਟ ਹੈ, ਉੱਥੇ ਭਾਜਪਾ ਦੀ ਸਟੇਟ ਚੱਲ ਰਹੀ ਹੈ ਸਰਕਾਰ। ਤਾਂ ਇਹ ਵੀ ਵੱਡਾ ਸਵਾਲ ਹੈ ਸਾਡੇ ਸਾਹਮਣੇ। ਔਰ ਇਹ ਤੋਂ ਗਾਹਾਂ ਹੁਣ ਆ ਗਈਆਂ, ਪਿਛਲੀ ਵਾਰ ਅਸੀਂ ਸਿੱਧਾ ਸਪਸ਼ਟ ਕਹਿੰਦੇ, ਮੈਂ ਪੰਜਾਬੀ 'ਚ ਸਾਡੇ ਮਾਝੇ 'ਚ ਚੱਲਦਾ ਵੀ ਨਾਗ ਵਲ ਪਾਉਣਾ ਭੁੱਲ ਗਏ, ਤਾਂ ਉਹ ਹੈਗਾ MSP ਖਰੀਦ ਦੀ ਗਰੰਟੀ ਦਾ ਕਾਨੂੰਨ। ਇਹ ਸਿੱਧਾ ਸਿੱਧਾ WTO ਦੀ ਨੀਤੀ ਨਾਲ ਭਿੜਦਾ ਹੈਗਾ ਵੀ ਜੇ WTO ਤੋਂ ਦਬਾਅ ਕਹਿ ਰਿਹਾ ਵੀ ਤੁਸੀਂ MSP ਤੇ 10% ਤੋਂ ਵੱਧ ਖਰੀਦ ਕਰਨ ਲੱਗ ਪਏ। ਅਸੀਂ ਕਿਸੇ ਬੁੱਧੀਜੀਵੀ ਨਾਲ ਗੱਲ ਕੀਤੀ ਆ, ਉਹ ਡਿਫੈਂਡ ਕਰ ਰਿਹਾ ਭਾਰਤ ਨੂੰ, ਉਹ ਕਹਿ ਰਿਹਾ ਵੀ ਨਹੀਂ, ਅਸੀਂ ਕਹਿ ਰਹੇ ਵੀ ਸਾਰੀਆਂ ਫਸਲਾਂ ਤੇ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਤੇ ਇਹ ਵਰਲਡ ਲੈਵਲ ਦੀ ਲੜਾਈ, ਇਹਦੇ ਮਗਰ ਕਾਰਪੋਰੇਟ ਘਰਾਣੇ ਆ ਤੇ ਸੌਖਾ ਨਹੀਂ। ਜੇ ਅਸੀਂ ਇਹ ਕਾਨੂੰਨ ਬਣਾ ਗਏ ਤਾਂ ਸਦਾ ਵਾਸਤੇ ਖੇਤੀ ਮੰਡੀ ਤੋਂ ਜਿਹੜੀ ਤਲਵਾਰ ਲਟਕਦੀ ਹੈ ਟੁੱਟ ਜੂਗੀ, ਔਰ ਉਹ ਜਿਹੜੀ WTO ਦੀ ਰੂਲਿੰਗ ਹੈ ਉਹਨੂੰ ਵੀ ਤੋੜ ਦੂਗਾ, ਸਦਾ ਲਈ ਸਾਡੇ ਤੇ ਖਤਰਾ ਹੋ ਜੂਗਾ। ਤੇ ਵੱਡੀ ਮੰਗ ਤੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਔਰ ਇਹਦੇ ਨਾਲ ਦੀ ਨਾਲ ਕੁਝ ਸੀਗੀਆਂ ਜਿਹੜੀਆਂ ਅਸੀਂ ਵਾਅਦੇ ਕੀਤੇ ਤਿੰਨ ਮੰਗਾਂ ਦੇ। ਹੁਣ ਅਸੀਂ ਗੰਨੇ ਬਾਰੇ ਵੀ ਫੈਸਲਾ ਕਰ ਲਿਆ ਵੀ ਗੰਨੇ ਦੀ ਜਿਹੜੀ ਕਾਸਟ ਰੇਟ ਆ ਉਹਦੇ ਵਿੱਚ 50% C2 ਅਨੁਸਾਰ ਉਹਦਾ ਫਾਰਮੂਲਾ ਉਵੇਂ ਬਣਾ ਕੇ ਜਿਹੜੇ ਉਹ ਭਾਅ ਦਿੱਤੇ ਜਾਣ, ਗੰਨੇ ਵਾਲੀ ਮੰਗ ਵਿੱਚ ਇਨਕਲੂਡ ਹੈ ਜਿਹੜੀ ਨਵੀਂ ਕੀਤੀ ਸੀ। ਅਗਲੀਆਂ ਸੀਗੀਆਂ ਵੀ ਪਹਿਲੋਂ ਮੰਨੀਆਂ ਹੋਈਆਂ ਮੰਗਾਂ ਵਾ, ਜਿਵੇਂ ਲਖੀਮਪੁਰ ਖੀਰੀ ਦਾ ਇਨਸਾਫ ਆ, ਜਿਵੇਂ ਕੇਸ ਵਾਪਸ ਲੈਣ ਵਾਲੀ ਗੱਲ ਹੈ, ਜਿਵੇਂ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਪੰਜਾਬ 'ਚ ਤੁਸੀਂ ਲਾਗੂ ਹੋ ਰਹੇ, ਤੁਸੀਂ ਪੱਤਰਕਾਰਾਂ ਦੇ ਘਰ ਵੀ ਚਿੱਪ ਵਾਲੇ ਮੀਟਰ ਆਏ ਆ, ਠੀਕ ਹੈ ਜੀ, ਉਹ ਵਾਅਦਾ ਕਰਕੇ ਭੱਜ ਰਹੀ ਸਰਕਾਰ। ਇਹ ਤੋਂ ਗਾਹਾਂ ਪੋਲੂਸ਼ਨ ਵਾਲੇ ਐਕਟ 'ਚੋਂ ਖੇਤੀ ਨੂੰ ਬਾਹਰ ਕੱਢਣਾ ਵਾ, ਇਹ ਵੀ ਮੰਨੀ ਹੋਈ ਮੰਗ ਆ, ਇਹ ਵੀ ਹੈਗੀ ਆ। ਅਗਲੀਆਂ ਸੀਗੀਆਂ ਵੀ ਫਸਲਾਂ ਵਾਲੇ ਮਸਲੇ ਤੇ ਵੀ ਸਾਡਾ ਨੁਕਸਾਨ ਹੋ ਜਾਂਦਾ, ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਬਣਾਵੇ। ਇਹ ਤੋਂ ਗਾਹਾਂ 58 60 ਸਾਲ ਦੀ ਉਮਰ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਨੂੰ ਜਿਹੜਾ ਵਾ ਉਸ ਪੈਨਸ਼ਨ ਯੋਜਨਾ ਵਿੱਚ ਲਿਆਂਦਾ ਜਾਵੇ। ਔਰ ਸੀਗਾ ਕਿਸਾਨ ਤੇ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ, ਜਾਣੀ ਇਹਦੇ ਨਾਲ ਆ ਜਿਹੜੀ ਹੋਰ ਦੋ ਜੁੜੀਆਂ ਇੱਕ ਤਾਂ ਅਸੀਂ ਆਦੀਵਾਸੀਆਂ ਦੀ ਮੰਗ ਪਾਈ ਹੋਈ ਆ, ਉਹ ਲੈਂਡ ਐਕੁਜੀਸ਼ਨ ਐਕਟ ਹੀ ਹੈਗਾ ਵਾ ਵੀ ਉਹ ਕਹਿੰਦੇ ਸੰਵਿਧਾਨ ਦੀ ਪੰਜਵੀਂ ਜਿਹੜੀ ਸੂਚੀ ਆ ਹੂਬਹੂ ਲਾਗੀ ਜਾਵੇ। ਔਰ ਜਿਵੇਂ ਤੁਸੀਂ ਦੇਖਿਆ ਵੀ ਹੁਣ ਸਰਕਾਰ ਉਹਨਾਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਜਿਹੜਾ ਜੰਗਲ ਜ਼ਮੀਨ ਦਾ ਹੱਕ ਉਹਨਾਂ ਨੂੰ ਆਦੀਵਾਸੀਆਂ ਨੂੰ ਖੋਹ ਰਹੇ ਨੇ, ਤਾਂ ਉਹ ਵਿੱਚ ਪਾਈ ਹੋਈ ਆ। ਤੇ ਇਸ ਕਰਕੇ ਆਦੀਵਾਸੀ ਸਮਾਜ ਵੱਡੇ ਪੱਧਰ ਤੇ ਜਿਹੜਾ ਆਪਣੇ ਪੱਧਰ ਤੇ ਲੱਖਾਂ ਦੇ ਇਕੱਠ ਕਰ ਸਕਦਾ ਆਪਦੇ ਖੇਤਰ 'ਤੇ, ਉਹਨਾਂ ਨੇ ਕਿਹਾ ਉਹ ਐਰਕੀ ਸ਼ਾਮਲ ਸਾਡੇ ਨਾਲ ਹੋ ਰਿਹਾ ਹੈਗਾ। ਇਹ ਤੋਂ ਗਾਹਾਂ ਨਰੇਗਾ, 200 ਦਿਨ ਨਰੇਗਾ ਦਿੱਤੀ ਜਾਵੇ। ਜੇ ਪਿਛਲੀ ਵਾਰ ਤੁਹਾਡੇ ਸਵਾਲ ਸੀ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਤਾਂ ਲੱਗਾ, ਪਰ ਤੁਸੀਂ ਦੱਸੋ ਕਿਹੜੀਆਂ ਮੰਗਾਂ ਵਾ, ਤੇ ਇਹਦੇ ਵਿੱਚ 4-5 ਮੰਗਾਂ ਮਜ਼ਦੂਰਾਂ ਦੀਆਂ ਵੀ ਬਰਾਬਰ ਦੀਆਂ ਹੈਗੀਆਂ ਵਾ, ਆਦੀਵਾਸੀਆਂ ਦੇ ਵੀ। ਅਸੀਂ ਕੁੱਲ ਸਮਾਜ ਨੂੰ ਐਡਰੈਸ ਕਰ ਰਹੇ ਹੈਗੇ ਆ। ਤਾਂ ਇਸ ਕਰਕੇ ਇਹ ਮੰਗਾਂ ਹੈਗੀਆਂ ਜਿਹੜੇ ਤੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਆ। ਬਾਕੀ ਹੈਗਾ ਵੀ ਸਰਕਾਰ ਵੀ ਤਿਆਰੀਆਂ ਆਪਣੇ ਪੱਧਰ ਤੇ ਪੂਰੀਆਂ 'ਚ ਜੁੱਟੀ ਹੋਈ ਆ, ਠੀਕ ਆ ਜੀ, ਤੇ ਅਸੀਂ ਵੀ ਆਪਣੀਆਂ ਤਿਆਰੀਆਂ 'ਚ ਜੁਟੇ ਹੋਏ ਆ। ਜੇ ਡੈਮੋਕ੍ਰੇਸੀ ਇਸ ਮੁਲਕ ਵਿੱਚ, ਜੇ ਇਸ ਮੁਲਕ ਵਿੱਚ ਲੋਕਤੰਤਰ ਜੀਂਦਾ, ਤਾਂ ਦੇਸ਼ ਦੇ ਕਿਸਾਨ ਲਗਭਗ ਇੱਕ ਮਹੀਨਾ ਪਹਿਲੋਂ ਐਲਾਨ ਕਰਕੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਤੇ ਸੱਤਾਧਾਰੀ ਮਾਨਨੀय ਪ੍ਰਧਾਨ ਮੰਤਰੀ ਜੀ ਨੂੰ ਵੱਡਾ ਦਿਲ ਕਰਕੇ ਮੀਟਿੰਗ ਕਾਲ ਕਰਨੀ ਚਾਹੀਦੀ ਹੈ, ਗੱਲਬਾਤ ਨਾਲ ਮਸਲਾ ਹੱਲ ਕਰਨਾ ਚਾਹੀਦਾ। ਸਾਨੂੰ ਲੱਗਦਾ ਨਹੀਂ ਹੈ, ਠੀਕ ਆ, ਲਗਭਗ 80 ਕਰੋੜ ਤੋਂ ਵੱਧ ਇਸ ਦੇਸ਼ ਦਾ ਕਿਸਾਨ ਆ, ਤਾਂ ਉਹ ਦੇਸ਼ ਦੀ ਆਬਾਦੀ ਦਾ 60% ਬਣ ਰਿਹਾ, ਔਰ 60% ਆਬਾਦੀ ਨੂੰ ਇਗਨੋਰ ਕਰਕੇ ਔਰ ਕਹਿਣਾ ਵੀ ਅਸੀਂ ਦੇਸ਼ ਦਾ ਵਿਕਾਸ ਕਰਾਂਗੇ, ਸੰਭਵ ਨਹੀਂ ਹੈਗਾ। ਖੇਤ ਮਜ਼ਦੂਰ ਅੱਡ ਹੈਗੇ ਆ, ਤਾਂ ਅਸੀਂ ਤਾਂ ਇਧਰੋਂ ਕਹਾਂਗੇ। ਔਰ ਅਸੀਂ ਸਰਕਾਰ ਕੋ ਇਹ ਵੀ ਕਿਹਾ ਵੀ ਅਸੀਂ ਜਦੋਂ ਕੂਚ ਕਰਾਂਗੇ ਤਾਂ ਅਸੀਂ ਜੰਤਰ ਮੰਤਰ ਤੇ ਜਾ ਕੇ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ, ਸਾਨੂੰ ਉਹਦੀ ਇਜਾਜ਼ਤ ਦਿੱਤੀ ਜਾਵੇ। ਹੁਣ ਸਰਕਾਰ ਕੀ ਫੈਸਲਾ ਕਰਦੀ ਆ, ਇਹ ਸਰਕਾਰ ਆਉਣ ਵਾਲੇ ਸਮੇਂ ਵਿੱਚ ਇਹ ਸਰਕਾਰ ਆਪਣੇ ਫੈਸਲੇ 'ਚ ਸੋਚੇ ਉਹਨੇ ਕੀ ਕਰਨਾ ਹੈਗਾ। ਤੋ ਇਹ ਗੱਲਾਂ ਸੀਗੀਆਂ ਅੱਜ ਦੀ ਪੀਸੀ ਵਿੱਚ।